ਮੈਂ ਇੱਥੇ ਮਿੱਟੀ ਲਾ ਕੇ ਨੰਬਰ ਪਲੇਟ ਤੇ ਘੁੰਮਾਂ, ਤੁਸੀਂ ਮੇਰੇ ਤੇ ਕੀ ਕਾਰਵਾਈ ਕਰੋਗੇ?
ਇਹ ਕਈ ਵਾਰੀ ਆਪਾਂ ਟੱਪਦੇ ਹਾਂ, ਕਾਰ ਨੇ ਕਿਹੜਾ ਵੀ ਕਦੋਂ ਰੋਜ਼ ਟੱਪ ਜਾਂਦੇ।
ਨਹੀਂ ਸਰ, ਨਹੀਂ ਨਹੀਂ ਜੀ, ਗਲਤ ਗੱਲ ਆ ਜੀ। ਨਹੀਂ ਨਹੀਂ, ਹਰਿਆਣਾ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਨਾਲ ਜਾ ਕੇ ਰੇਡ ਮਰਵਾ ਰਹੇ ਹੋ ਸਰ, ਫਿਰ ਸਾਨੂੰ ਤੁਹਾਡੀ ਸ਼ੱਕ ਕਿਉਂ ਨਾ ਹੋਵੇ ਸਰ?
ਗ੍ਰਿਫਤਾਰ ਕੀਤਾ, ਰੇਡ ਰੇਡ ਕਰਨ
ਇਹ ਯੂਪੀ, ਬਿਹਾਰ ਔਰ ਇਹ ਪੰਜਾਬ ਆ, ਇੱਥੇ ਉਹ ਗੁੰਡਾਗਰਦੀ ਨਹੀਂ ਚੱਲਣੀ ਜਿਹੜੀ ਭਾਜਪਾ ਉੱਥੇ ਕਰਨਾ ਚਾਹੁੰਦੀ ਸਰ। ਇਹ ਸਾਡਾ ਸਾਡਾ ਅਧਿਕਾਰ ਆ ਸਰ, ਅਸੀਂ ਘੇਰਾਂਗੇ। ਤੁਸੀਂ ਅੱਧੀ ਰਾਤੇ ਘਰੇ ਆ ਕੇ ਉਹਨਾਂ ਦੇ ਬਿਸਤਰੇ ਪਾੜ ਤੇ, ਬੱਚਾ ਛੋਟਾ ਨਵਰਾਜ ਸਰ ਪੰਜ ਤੀਜੀ ਕਲਾਸ 'ਚ ਪੜ੍ਹਦਾ, ਉਹਨੂੰ ਵੀ ਜਿਹੜਾ ਪੁੱਛ ਗਿੱਛ 'ਚ ਇਹ ਉਹਦੀਆਂ ਕਿਤਾਬਾਂ ਖਿਲਾਰਤੀਆਂ ਸਰ, ਸਿਲੇਬਸ ਵਾਲੀਆਂ ਨਵਰਾਜ ਦੀਆਂ ਕਿਤਾਬਾਂ ਖਿਲਾਰਤੀਆਂ, ਉਹਦੇ ਸ਼ੋਪਨਰ, ਉਹਦੀਆਂ ਪੈਨ ਪੈਨਸਲਾਂ ਵਗੈਰਾ ਲੈ ਗਏ ਚੱਕ ਕੇ, ਉਹ ਲਿਜਾ ਕੇ ਉਹਨਾਂ ਦਾ ਬੈੱਡ ਪਾੜਤਾ ਸਰ। ਇਹ ਕਿਹੜੀ ਜਾਂਚ ਏਜੰਸੀ ਕਰਦੀ? ਸਾਡਾ ਸੁਨੇਹਾ ਲਾ ਦਿਓ ਜੀ, ਸਾਡਾ ਮਾਣ ਸਤਿਕਾਰ ਇੰਨੀ ਗੱਲ 'ਚ ਹੀ ਹੈ ਕਿ ਸਾਡੇ ਸੰਘਰਸ਼ੀ ਲੋਕਾਂ ਨੂੰ ਜੇ ਪਰੇਸ਼ਾਨ ਕਰਨਗੇ, ਅਸੀਂ ਸਰ ਜੇ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਆ, ਸਾਡੇ ਫੰਡਾਮੈਂਟਲ ਰਾਈਟ ਵੀ ਹੈਗੇ ਆ, ਸਾਡੇ ਡੈਮੋਕ੍ਰੈਟਿਕ ਰਾਈਟ ਵੀ ਹੈਗੇ ਆ, ਇਹ ਮਨੁੱਖੀ ਅਧਿਕਾਰਾਂ ਦੀ ਸਰ ਉਲੰਘਣਾ। ਮੈਂ ਉਹੀ ਕਹਿਣਾ ਜੀ, ਫਿਰ ਜੇ ਇਹ ਤੋਂ ਬਾਅਦ ਰੇਡ ਹੋਊਗੀ ਸਰ, ਅਸੀਂ ਘਰਾਵਾਂ ਘਰਾਓ ਕਰਾਂਗੇ।
ਉਹ ਤਾਂ ਸਭ ਦੀ ਆਪਣੇ
ਕੁਝ ਥਾਪਾ ਮਾਰ ਦੇਣਾ ਵੀ ਨਹੀਂ ਇਹ ਸਹੀ ਹੈ, ਇਹਦੇ ਵਿੱਚ ਇੰਨੀ ਅਤੀਸ਼ੋਕਤੀ ਨਹੀਂ ਹੋਣੀ ਚਾਹੀਦੀ। ਇਹ ਇਸ ਚੀਜ਼ ਨੂੰ ਤਾਂ ਆਪਣਾ ਮਨ 'ਚ ਲੈ ਕੇ ਚੱਲਣਾ ਚਾਹੀਦਾ ਆਪਾਂ ਨੂੰ, ਠੀਕ ਹੈ। ਮੈਂ ਆਪਣੇ ਜੇ ਆਪਣੇ ਜਵਾਕ ਵੀ ਆਪਣੇ ਚੰਡੀਗੜ੍ਹ ਪੜ੍ਹਦੇ ਆ ਨਾ ਜਾਂ ਕਿਤੇ ਪੜ੍ਹਦੇ ਆ, ਮੈਂ ਉਹਦੇ ਤੇ ਵੀ ਕਹਿੰਦਾ ਵੀ ਅੱਜ ਕੱਲ੍ਹ ਸਾਈਬਰ ਯੁੱਗ ਹੈ, ਕਿਸੇ ਵਾਸਤੇ ਕੋਈ ਵੀ ਬੰਦਾ ਕਿਸੇ ਪ੍ਰਤੀ ਕਿਤੇ ਐਸ ਠੱਗੀ ਦਾ, ਐਸ ਹੋਣੀ ਦਾ ਕਿਸੇ ਦਾ ਸ਼ਿਕਾਰ ਹੋ ਸਕਦਾ, ਇਹ ਸਾਈਬਰ ਕ੍ਰਾਈਮ ਹੈ।
ਨਹੀਂ ਜੀ, ਜਵਾਬ
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਜੀ ਯਾਰ।
ਖੜ ਜਾ, ਸੁਣ ਲਓ ਸੁਣ ਲਓ, ਕੋਈ ਗੱਲ। ਹਾਂ ਹਾਂ, ਦੱਸ ਦਿਓ।
ਭਾਈ ਸਾਹਿਬ, ਤੁਹਾਡੀ ਤਸੱਲੀ ਕਰਾ ਕੇ ਭੇਜੂੰਗਾ। ਸਰਦਾਰ ਜੀ, ਕੀ ਨਾਂ ਆਪਣਾ?
ਤਰਸੇਮ ਸਿੰਘ ਖੁੰਡੇ ਹਲਾਲ।
ਤਰਸੇਮ ਸਿੰਘ ਜੀ ਖੁੰਡੇ ਹਲਾਲ ਜੀ। ਮੈਂ ਤੁਸੀਂ ਤੁਹਾਨੂੰ ਮੈਂ ਦੋ ਤਿੰਨ ਵਾਰੀ ਸੁਨੇਹਾ ਵੀ ਲਾਇਆ ਸੀ, ਤੁਸੀਂ ਕੁਦਰਤੀ ਆਏ ਨਹੀਂ। ਮੈਂ ਦਸ ਪੰਦਰਾਂ ਦਿਨ ਹੋ ਗਏ ਇੱਥੇ ਆਏ ਨੂੰ, ਮੈਂ ਤੁਹਾਨੂੰ ਬੁਲਾਇਆ ਵੀ ਸੀਗਾ, ਕੁਦਰਤੀ ਆਪਣਾ ਮੇਲ ਨਹੀਂ ਹੋ ਸਕਿਆ। ਤੇ ਮੈਂ ਤੁਸੀਂ ਵੀ ਸਾਡੇ ਥਾਣੇ ਦੇ ਹੋ, ਆਦਰ ਸਤਿਕਾਰਯੋਗ ਬੰਦੇ ਹੋ, ਇਸ ਕਰਕੇ ਇਹਦੇ ਵਾਸਤੇ ਕੁਝ ਨਹੀਂ ਕਿਹਾ ਜਾ ਸਕਦਾ, ਠੀਕ ਹੈ। ਉਹਦਾ ਤੁਹਾਨੂੰ ਜੇ ਹੈਗੀ ਹੈ ਕੋਈ, ਉਹ ਤੁਹਾਨੂੰ ਉਹਦਾ ਪ੍ਰੋਪਰ ਜੇ ਜੇ ਉਹਨਾਂ ਨੂੰ ਉਸ ਫੋਨ 'ਚ ਸ਼ੱਕ ਹੈ ਤਾਂ ਫੋਨ ਤੁਹਾਡਾ ਚੈੱਕ ਕਰਕੇ ਤੁਹਾਨੂੰ ਵਾਪਸ ਦਿੱਤਾ ਜਾਊਗਾ। ਮੰਨਦੇ ਹੋ ਇਸ ਗੱਲ ਨੂੰ? ਕਿਉਂਕਿ ਸਾਈਬਰ ਬਾਰੇ ਨਾ ਤੁਸੀਂ ਜਾਣਦੇ ਹੋ, ਨਾ ਤੁਸੀਂ ਜਾਣਦੇ ਹੋ, ਨਾ ਤੁਸੀਂ ਜਾਣਦੇ ਹੋ, ਨਾ ਮੈਂ ਜਾਣਦਾ ਜੀ, ਠੀਕ ਹੈ। ਇਹਦੇ ਮਾਹਰ ਬੰਦੇ, ਠੀਕ ਹੈ। ਬਾਕੀ ਜੇ ਕੋਈ ਉਹ ਹੈਗੀ ਹੈ ਸ਼ੱਕ ਹੈ ਤਾਂ ਉਹਨਾਂ ਨੇ ਆਪਦਾ ਕੱਢ ਕੇ ਤੁਹਾਨੂੰ ਦੱਸਣਗੇ, ਤੁਹਾਡੀ ਤਸੱਲੀ ਕਰਾਉਣਗੇ ਜੀ, ਠੀਕ ਹੈ। ਇਹ ਗੱਲ ਨਹੀਂ ਹੈਗੀ ਵੀ ਏਜੰਸੀ ਕੋਈ ਭੱਜਦੀ ਨਹੀਂ ਜੀ ਕਿਸੇ ਤੋਂ। ਕਿ ਜੇ ਮੈਂ ਭੱਜ ਜੂ ਇੱਥੋਂ ਜੀ, ਪਹਿਲਾਂ ਦੱਸੋ, ਮੈਂ ਭੱਜ ਜੂ?
ਇੱਕ ਚੀਜ਼ ਦੱਸਾਂ ਤੁਹਾਨੂੰ, ਸਾਨੂੰ
ਨਹੀਂ, ਉਹ ਬੰਦਾ ਭੱਜਿਆ ਸਰ, ਤੁਸੀਂ
ਮੈਂ ਭੱਜ
ਏਜੰਸੀਆਂ ਤੋਂ
ਨਹੀਂ ਭੱਜੇ,
ਜੂ?
ਨਹੀਂ,
ਮੈਂ ਭੱਜ ਜੂ?
ਉਹ ਬੰਦਾ ਭੱਜਿਆ।
ਸਾਨੂੰ ਸੈਂਟਰ ਸਰਕਾਰਾਂ ਤੋਂ, ਪੰਜਾਬ ਸਰਕਾਰਾਂ ਤੋਂ, ਏਜੰਸੀਆਂ ਤੋਂ ਪੂਰਾ ਵਿਸ਼ਵਾਸ ਨਹੀਂ। ਸਾਡੇ ਤਾਂ ਆਗੂਆਂ ਤੇ ਸੰਘਰਸ਼ ਕਰਦੇ ਤੇ ਦੇਸ਼ ਧਰੋਹੀ ਦੇ ਪਰਚੇ ਦੇ ਦਿੱਤੇ ਆ,
ਮੈਂ
NIA ਨੇ ਰੇਡਾਂ ਹੀ ਕਿਸਾਨ ਆਗੂਆਂ ਦੇ ਘਰਾਂ 'ਚ ਕਰੀਆਂ ਸਰ, ਜਿਹੜੇ ਦਿੱਲੀ ਬੈਠੇ ਉਹਨਾਂ
ਅਸੀਂ ਕਿਵੇਂ ਵਿਸ਼ਵਾਸ ਕਰ ਲਈਏ?
ਤੇ ਉਹਦੇ ਵਾਸਤੇ ਤੁਸੀਂ ਉੱਥੇ ਬੈਠੇ ਆ ਨਾ,
ਦੇ ਘਰਾਂ 'ਚ ਕਰੀਆਂ।
ਸੰਘਰਸ਼ ਕਰ ਕਰ ਰਹੇ ਆ, ਸੰਘਰਸ਼ ਕਰਦੇ ਲੋਕਾਂ ਤੇ ਤਾਂ ਦੇਸ਼ ਧਰੋਹੀ ਦੇਸ਼ ਧਰੋਹੀ ਤੱਕ ਕਹਿਤਾ ਉਹਨਾਂ ਨੂੰ।
ਇਹ ਇਹ ਨਾ ਦੇਖੋ, ਇੱਕ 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 ਇਹਦੇ ਨਾਲ ਤੁਸੀਂ ਸਾਡੇ ਨਾਲ ਨਹੀਂ ਲੜ ਸਕਦੇ, ਏਜੰਸੀ ਨਾਲ ਨਹੀਂ ਲੜ ਸਕਦੇ ਤੁਸੀਂ।
ਤੁਸੀਂ ਤਾਂ ਵਿੱਚ ਆਏ ਹੋ ਸਰ, ਤੁਹਾਡੇ ਨਾਲ ਕੋਈ ਨਹੀਂ ਲੜਿਆ।
ਪੋਲੀਟੀਕਲ ਪੋਲੀਟੀਕਲ
ਨਹੀਂ, ਤੁਸੀਂ ਤਾਂ ਵਿੱਚ ਆਏ ਹੋ ਆ।
ਨਹੀਂ ਜੀ, ਸਾਨੂੰ ਇੱਕ ਇੱਕ ਗੱਲ ਦੱਸੋ ਜੀ, ਇੱਕ ਗੱਲ, ਇੱਕ ਮਿੰਟ।
ਸਾਡੀ ਲੜਾਈ ਕੇਂਦਰ ਸਰਕਾਰ, ਇੱਕ ਮਿੰਟ ਤਰਸੇਮ, ਸਾਡੀ ਲੜਾਈ ਸਰ ਕੇਂਦਰ ਸਰਕਾਰ ਖਿਲਾਫ ਆ।
ਆਹ ਆਹ ਗੱਲ ਤੂੰ ਆਹ ਗੱਲ ਬਹੁਤ ਵਧੀਆ ਕੀਤੀ ਹੈ ਤੂੰ। ਮੈਂ ਤੇ ਹਾਂ ਹਾਂ ਤੇ ਹਾਂ ਹਾਂ ਪੂਰੀ ਰੱਖ।
ਮੈਂ ਮੇਰੀ ਬੇਨਤੀ sir, please please sir please, ਦੋ ਮਿੰਟ ਮੈਨੂੰ ਗੱਲ ਰੱਖ ਲੈਣ ਦਿਓ ਆਪਦੀ। ਕੇਂਦਰ ਦੀ ਏਜੰਸੀ ਆ, ਕੇਂਦਰ ਪੰਜਾਬ ਨੂੰ ਦੱਬਣਾ ਚਾਹੁੰਦੀ ਆ। ਪੰਜਾਬ ਤੋਂ ਸਾਰਾ ਕੁਝ ਖੋਹ ਲਿਆ, ਪੰਜਾਬ ਦਾ ਫੈਡਰਲ ਢਾਂਚਾ ਭੰਨਤਾ, ਚੰਡੀਗੜ੍ਹ ਯੂਨੀਵਰਸਿਟੀ ਖੋਲੀ, ਸਾਡਾ ਸੰਵਿਧਾਨਕ ਰਾਈਟ ਖੋਲਿਆ, ਯੂਟੀ ਬਣਾਤਾ ਚੰਡੀਗੜ੍ਹ ਨੂੰ, ਸਾਡੇ ਅਠਾਈ ਪਿੰਡ ਉਜਾੜ ਕੇ ਬਣੇ ਚੰਡੀਗੜ੍ਹ, ਕੇਂਦਰ ਕਬਜ਼ਾ ਕਰ ਗਈ। ਤਾਂ ਸਰ ਪਲੀਜ਼ ਮੈਨੂੰ ਗੱਲ ਰੱਖ ਲੈਣ ਦਿਓ ਆਪਦੀ।
ਹਾਂ, ਰੱਖੀ ਰੱਖੀ ਰੱਖੀ।
ਡੈਮ ਸੇਫਟੀ ਐਕਟ ਬਣਾ ਕੇ ਸਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਬਜ਼ਾ ਕਰ ਲਿਆ। ਠੀਕ ਆ, ਹੁਣ ਜਿਹੜਾ ਪੰਜਾਬ ਥੋੜਾ ਬਹੁਤਾ ਰੜਕਦਾ, ਥੋੜਾ ਬਹੁਤਾ ਧੜਕਦਾ, ਉਹਨੂੰ ਦੱਬਣ ਦੀ ਤਿਆਰੀ ਆ। ਹੁਣ ਫੇਰ ਦੁਬਾਰਾ ਖੇਤੀ ਨੀਤੀ ਲੈ ਆਏ, ਫੇਰ ਦੁਬਾਰਾ ਤਿੰਨੇ ਕਾਲੇ ਕਾਨੂੰਨ ਦੁਬਾਰਾ ਤੋਂ ਲਾਗੂ ਕਰਨਾ ਚਾਹੁੰਦੇ ਆ। ਜਿਹੜੇ ਲੋਕ ਲੜ ਰਹੇ ਆ, ਕੀ ਰਾਮਪਾਲ ਸਿੰਘ ਜਿਹੜਾ ਕੋਈ ਕਾਨੂੰਨੀ ਜੁਰਮ ਜੁਰਮ ਕੀਤਾ ਉਸ ਬੰਦੇ ਨਹੀਂ ਕੀਤਾ ਸਰ? ਪੰਜਾਬ ਸਟੂਡੈਂਟ ਯੂਨੀਅਨ ਦੀ ਆਗੂ ਹਰਵੀਰ ਕੌਰ ਗੰਧੜ, ਉਹਦੇ ਘਰੇ ਰੇਡ ਹੋਈ ਆ। ਸਾਡੇ ਨਾਲ ਬਰਜਿੰਦਰਾ ਕਾਲਜ ਪੜ੍ਹਦੀ ਸਰ, ਬੀਐਸਸੀ ਮੈਡੀਕਲ ਕੀਤੀ ਹੋਈ ਹੈ ਸਰ ਉਹਨੇ। ਠੀਕ ਆ, ਇਸ ਕਰਕੇ ਕੋਈ ਕ੍ਰਿਮੀਨਲ ਪਰਿਵਾਰ ਨਹੀਂ ਹੈ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਅੱਧੀ ਰਾਤੇ ਘਰੇ ਆ ਕੇ ਉਹਨਾਂ ਦੇ ਬਿਸਤਰੇ ਪਾੜ ਤੇ, ਬੱਚਾ ਛੋਟਾ ਨਵਰਾਜ ਸਰ ਪੰਜ ਤੀਜੀ ਕਲਾਸ 'ਚ ਪੜ੍ਹਦਾ, ਉਹਨੂੰ ਵੀ ਜਿਹੜਾ ਪੁੱਛ ਗਿੱਛ 'ਚ ਇਹ ਉਹਦੀਆਂ ਕਿਤਾਬਾਂ ਖਿਲਾਰਤੀਆਂ ਸਰ, ਸਿਲੇਬਸ ਵਾਲੀਆਂ ਨਵਰਾਜ ਦੀਆਂ ਕਿਤਾਬਾਂ ਖਿਲਾਰਤੀਆਂ, ਉਹਦੇ ਸ਼ੋਪਨਰ, ਉਹਦੀਆਂ ਪੈਨ ਪੈਨਸਲਾਂ ਵਗੈਰਾ ਲੈ ਗਏ ਚੱਕ ਕੇ, ਉਹ ਲਿਜਾ ਕੇ ਉਹਨਾਂ ਦਾ ਬੈੱਡ ਪੜਤਾ ਸਰ। ਇਹ ਕਿਹੜੀ ਜਾਂਚ ਏਜੰਸੀ ਕਰਦੀ? ਜੇ ਮੰਨ ਲਓ ਕਿਸੇ ਤੇ ਤੁਹਾਨੂੰ ਸ਼ੱਕ ਆ, ਤੁਸੀਂ ਸਰ ਐਸਐਚਓ ਸਾਹਿਬ ਹੋ, ਤੁਸੀਂ ਆਉਂਦੇ, ਤੁਸੀਂ ਆ ਕੇ, ਉਹ ਕਿਹੜਾ ਬੰਦੇ ਭੱਜ ਚੱਲੇ ਜਾਂ ਕ੍ਰਿਮੀਨਲ ਆ, ਕਿਤੋਂ ਆ ਕੇ ਢੰਗ ਨਾਲ ਕਿਸੇ ਤੋਂ ਪੁੱਛਿਆ ਵੀ ਤਾਂ ਜਾ ਸਕਦਾ। ਤੂੜੀ ਖਿਲਾਰਤੀ, ਤੂੜੀ 'ਚ ਮਜ਼ਦੂਰ ਪਰਿਵਾਰ ਨੇ ਕੀ ਸਰ ਲੁਕੋਇਆ ਹੋਇਆ? ਅਸੀਂ ਇਹ ਕਹਿਣਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਸਾਡੇ ਤੋਂ ਬਦਲਾ ਲੈਣਾ ਚਾਹੁੰਦੀ ਆ। ਨੌ ਦੀਪ ਸਾਲ ਦਾ ਸਾਲ ਭਰ ਅੰਦੋਲਨ 'ਚ ਰਹੀ ਆ, ਨੌ ਦੀਪ ਨੂੰ ਜੇਲ੍ਹ ਰੱਖਿਆ ਕੇਂਦਰ ਸਰਕਾਰ ਨੇ ਕਿਸਾਨ ਅੰਦੋਲਨ 'ਚ ਸ਼ਾਮਲ ਹੋਣ ਦੀ ਬਜਾਏ। ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਗੁੰਡਾਗਰਦੀ ਕੇਂਦਰ ਸਰਕਾਰ ਕਰਨਾ ਚਾਹੁੰਦੀ ਆ, ਬੀਜੇਪੀ ਆਰਐਸਐਸ ਕਰਨਾ ਚਾਹੁੰਦੀ ਆ, ਅਸੀਂ ਇੱਥੇ ਹੋਣ ਨਹੀਂ ਦੇਣੀ ਪੰਜਾਬ 'ਚ। ਐਨ ਆਈ ਸਰ, ਮੈਂ ਤੁਸੀਂ ਜਿਹੜਾ ਕਹਿੰਦੇ ਹੋ ਕਿ ਸਾਡੀ ਸਾਨੂੰ ਤੁਸੀਂ ਇਦਾਂ ਨਹੀਂ ਕਰ ਸਕਦੇ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਧਰਮ ਇੱਥੇ ਆਪਣਾ ਬੰਗਾਲ ਦੇ ਵਿੱਚ ਸਰ ਐਨ ਆਈ ਏ ਦੇ ਰੇਡ ਹੋਈ ਆ ਬੰਗਾਲ ਦੇ ਵਿੱਚ, ਜਿਹੜੀ ਉੱਥੋਂ ਦੀ ਰਾਜ ਕਰਤੀ ਪਾਰਟੀ ਆ ਮਮਤਾ ਬੈਨਰਜੀ, ਉਹਨੇ ਸਾਰੀ ਟੀਮ ਸਰ ਗ੍ਰਿਫਤਾਰ ਕੀਤੀ ਆ। ਤੁਸੀਂ ਸਰ ਨਾਲ ਜਾ ਕੇ ਰੇਡਾਂ ਮਰਵਾ ਰਹੇ ਹੋ, ਉਹਨਾਂ ਨੇ ਫਿਰ ਕਿਵੇਂ ਗ੍ਰਿਫਤਾਰ ਕਰ ਲਈ? ਕੀ ਉੱਥੇ ਸੂਬਿਆਂ ਦੇ ਅਧਿਕਾਰ ਨਹੀਂ ਹੈ?
ਹਰਿਆਣਾ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਰੇਡ ਰੇਡ ਕਰਨ ਗਿਆ।
ਹਰਿਆਣਾ ਦੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਤੇ ਤੁਸੀਂ ਨਾਲ ਜਾ ਕੇ ਰੇਡ ਮਰਵਾ ਰਹੇ ਹੋ ਸਰ, ਫਿਰ ਸਾਨੂੰ ਤੁਹਾਡੀ ਸ਼ੱਕ ਕਿਉਂ ਨਾ ਹੋਵੇ ਸਰ?
ਬਸ ਹੁਣ ਹੋ ਗਈ, ਕਰ ਲਈ ਜੀ ਗੱਲ।
ਮੈਂ ਕਰ ਲਈ ਜੀ ਗੱਲ, ਹੁਣ ਤੁਸੀਂ ਕਰੋ ਜਿਹੜੀ ਗੱਲ।
ਨੰਬਰ ਇੱਕ, ਜਿਹੜੀਆਂ ਕਾਕਾ ਤੂੰ ਗੱਲਾਂ ਕੀਤੀਆਂ ਨੇ ਬਹੁਤ ਵਧੀਆ ਕੀਤੀਆਂ ਨੇ, ਮੈਂ ਤੇਰੀਆਂ ਗੱਲਾਂ ਤੋਂ ਪ੍ਰਭਾਵਿਤ ਹਾਂ, ਬਟ ਉਹ ਗੱਲਾਂ ਦਾ ਤੇਰੇ ਤੇ ਮੇਰੇ ਕੋਲ ਹੱਲ ਹੈ ਨਹੀਂ ਕਿ ਮੇਰੇ ਲੈਵਲ ਤੇ ਹੱਲ ਹੈ ਤਾਂ ਦੱਸ, ਮੈਂ ਹੁਣ ਦਸਤਖਤ ਕਰ ਦੇਣਾ ਮੇਰੇ ਲੈ ਫਿਰ ਮੈਂ ਉਹ ਮੇਰੇ ਕਾਕਾ ਲੈਵਲ ਦਾ ਦੇਖਣਾ, ਲੈਵਲ ਦਾ ਗੱਲ ਹੈ, ਠੀਕ ਹੈ।
ਜਿਹਦੇ ਲੈਵਲ ਤੇ ਆ ਜੀ ਉਹਨੂੰ ਲਿਆਓ ਫਿਰ ਆਪਾਂ ਉਹਦੇ ਨਾਲ ਕਰ ਲੈਂਦੇ ਹਾਂ।
ਜਿੱਥੋਂ ਤੱਕ ਦੂਜਾ ਤੂੰ ਸਵਾਲ ਕਹਿੰਦਾ ਵੀ ਉਹਨਾਂ ਦੇ ਘਰੇ ਰੇਡ ਕਰਕੇ ਉਹਨਾਂ ਦਾ ਆਹ ਚੀਜ਼ ਖਿਲਾ ਲਾ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਂ ਮੰਨਦਾ ਤੁਹਾਡੇ ਨਾਲ ਬਰਜਿੰਦਰਾ ਕਾਲਜ ਪੜ੍ਹੀ, ਲੜਕੀ ਬਿਲਕੁਲ ਬੀਐਸਸੀ ਮੈਡੀਕਲ ਹੋਣੀ ਹੈ, ਬਹੁਤ ਹੋਣਹਾਰ ਹੋਣੀ ਹੈ, ਹੋ ਸਕਦਾ ਦੇਸ਼ ਦਾ ਭਵਿੱਖ ਵੀ ਹੋਵੇ ਕੱਲ੍ਹ ਨੂੰ, ਕਿ ਅੱਜ ਕਾ ਨੇਤਾ ਕੱਲ੍ਹ ਕਾ, ਅੱਜ ਕਾ ਬੱਚਾ ਕੱਲ੍ਹ ਕਾ ਨੇਤਾ, ਆਪਾਂ ਆਮ ਪੜ੍ਹਦੇ ਹਾਂ, ਇਸ ਗੱਲ ਨੂੰ ਮੈਂ ਇਸ ਗੱਲ ਨਾਲ ਮੈਂ ਸਹਿਮਤ ਹਾਂ। ਬਟ ਕਈ ਵਾਰ ਬੰਦਾ, ਮੈਂ ਤੁਹਾਨੂੰ ਕਹਿੰਦਾ ਵੀ ਇੱਕ ਤਾਂ ਹੁੰਦਾ ਵਿਸ਼ਵਾਸ, ਇੱਕ ਅੰਧ ਵਿਸ਼ਵਾਸ ਦੇ ਵਿੱਚ ਕਈ ਵਾਰੀ ਕੀ ਬੰਦਾ ਇਹ ਸਾਈਬਰ ਤੋਂ ਕਈ ਵੀ ਗੱਲਾਂ ਉਤਪੰਨ ਹੋ ਜਾਂਦੀਆਂ, ਜਿਹੜੀਆਂ ਚੀਜ਼ਾਂ ਨਹੀਂ ਪਤਾ ਲੱਗਦੀਆਂ, ਹਿਡਨ ਰਹਿ ਜਾਂਦੀਆਂ, ਠੀਕ ਹੈ। ਉਹ ਜੇ ਕੋਈ ਉਹ ਦੇਖੋ, ਇਹ ਤਾਂ ਹੈ ਨਹੀਂ ਜੀ ਐਡੀ ਦੂਰੋਂ ਆ ਗਈ ਟੀਮ, ਜੇ ਉਹਨਾਂ ਕੋਲ ਕੋਈ ਇਨਪੁਟਸ ਹੈਗੀਆਂ ਸਾਈਬਰ ਦੇ ਥਰੂ ਕੋਈ ਇਨਪੁਟਸ ਹੈਗੀਆਂ ਤਾਂ ਹੀ ਆਈ ਹੈ ਜੀ। ਐਵੇਂ ਤਾਂ ਪਹਿਲਾਂ ਤਾਂ ਨਹੀਂ ਪਤਾ ਲੱਗਿਆ ਵੀ ਹਰਵੀਰ ਕੌਰ ਦਾ ਘਰ ਇੱਥੇ ਹੈ ਜਾਂ ਹੋਰ ਵੀ ਜਨਤਾ ਇੱਥੇ ਬਹੁਤ ਬੈਠੀ ਹੈ।
ਸਰ ਉਹ ਇਹ ਕਹਿੰਦੇ ਆ ਕਿ ਲਖਨਊ, ਇੱਕ ਮਿੰਟ ਸਰ, ਉਹ ਇਹ ਕਹਿੰਦੇ ਆ ਕਿ ਲਖਨਊ ਕਨਸਪੀਰੇਸੀ ਕੇਸ ਆ, ਇਹ ਬੰਦੇ ਕਦੇ ਲਖਨਊ ਗਏ ਹੀ ਨਹੀਂ ਸਰ।
ਸਪਸ਼ਟ ਵੀ ਕਰਕੇ ਜਾਣ।
ਉਹ ਜੇ ਤੁਸੀਂ ਦੇਖੋ ਜਿਹੜਾ ਸੈਕਸ਼ਨ ਯੂਏਪੀਏ ਦੀ ਸੈਕਸ਼ਨ ਇੱਕ ਸੌ ਪੈਂਹਠ ਬਟਾ ਤਿੰਨ ਆ, ਉਹਦੇ 'ਚ ਉਹਨਾਂ ਨੇ ਰੇਡ ਕਰੀ ਆ। ਮੈਂ ਮੇਰੇ ਕੋਲੇ ਵੀ ਉਹਦੀ ਕਾਪੀ, ਮੈਂ ਸਾਰਾ ਪੜ੍ਹ ਕੇ ਆਇਆ ਉਹ।
ਜੀ।
ਸਰ ਅਸੀਂ ਇਹ ਚਾਹੁੰਦੇ ਆ ਕਿ ਭੀਮ ਭੀਮਾ ਕੋਰੇਗਾਂਵ ਦੇ ਝੂਠੇ ਕੇਸ 'ਚ ਬੰਦੇ ਫਸਾਏ ਆ ਜੀ ਉਹਨਾਂ ਨੇ। ਸਾਈਂ ਬਾਬੇ ਵਰਗੇ ਜਿਹੜੇ ਨੱਬੇ ਪਰਸੈਂਟ ਅਪਾਹਜ ਬੰਦੇ ਆ, ਜਿਹੜੇ ਖੁਦ ਟੱਟੀ ਪਿਸ਼ਾਬ ਨਹੀਂ ਜਾ ਸਕਦੇ ਸਰ, ਉਹਨਾਂ ਬੰਦਿਆਂ ਨੂੰ ਢਾਈ ਢਾਈ ਸਾਲ ਆਂਡਾ ਸੈੱਲ 'ਚ ਰੱਖਿਆ ਤੇ ਮਰਨ ਤੱਕ ਜੇਲ੍ਹ ਤੋਂ ਬਾਹਰ ਨਹੀਂ ਆਉਣ ਦਿੱਤੇ। ਸਰ ਕੇਂਦਰ ਸਰਕਾਰ ਸਾਡੇ ਬੁੱਧੀਜੀਵੀਆਂ ਤੋਂ, ਸਾਡੇ ਲੇਖਕਾਂ ਤੋਂ, ਸਾਡੇ ਵਿਦਿਆਰਥੀ ਆਗੂਆਂ ਤੋਂ ਬਦਲਾ ਲੈਣਾ ਚਾਹੁੰਦੀ ਹੈ। ਇਸ ਕਰਕੇ ਸਾਨੂੰ ਕੇਂਦਰ ਸਰਕਾਰ ਤੇ ਸ਼ੱਕ ਆ, ਸਾਨੂੰ ਬੀਜੇਪੀ ਆਰਐਸਐਸ ਦੀ ਨੀਅਤ ਤੇ ਸ਼ੱਕ ਆ। ਅਸੀਂ ਤਾਂ ਕਰਕੇ ਕਹਿ ਰਹੇ ਹਾਂ ਕਿ ਇਹ ਯੂਪੀ ਬਿਹਾਰ ਔਰ ਇਹ ਪੰਜਾਬ ਆ, ਇੱਥੇ ਉਹ ਗੁੰਡਾਗਰਦੀ ਨਹੀਂ ਚੱਲਣੀ ਜਿਹੜੀ ਭਾਜਪਾ ਉੱਥੇ ਕਰਨਾ ਚਾਹੁੰਦੀ। ਸਰ ਇਹ ਸਾਡਾ ਸਾਡਾ ਅਧਿਕਾਰ ਆ ਸਰ, ਅਸੀਂ ਘੇਰਾਂਗੇ।
ਇੱਕ ਮਿੰਟ ਐਸਐਚਓ ਸਾਹਿਬ,
ਬੋਲੋ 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 ਮਾਸਟਰ ਜੀ, ਬੋਲੋ ਮਾਸਟਰ ਜੀ, ਬੋਲੋ
ਜੇ ਕੋਈ ਸਾਡੇ ਤੁਸੀਂ ਕਰਨਾ ਚਾਹੁੰਦੇ ਤਾਂ ਉਹ ਦੱਸ
ਦੋ ਮਿੰਟ ਦਾ।
ਮਾਸਟਰ ਜੀ, ਬੋਲੋ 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 ਮਾਸਟਰ ਜੀ, ਬੋਲੋ ਤੁਸੀਂ ਤਾਂ ਤੁਸੀਂ ਤਾਂ ਹਾਂਜੀ
ਚਲੋ ਆਪਾਂ ਉਹ ਮੰਨ ਲੈਂਦੇ ਵੀ ਸਾਰੀਆਂ ਗੱਲਾਂ ਹੋ ਗਈਆਂ, ਜੋ ਗੱਲਾਂ ਵੀ ਹੋ ਗਈਆਂ, ਠੀਕ ਹੈ। ਵੇਖੋ ਹੁਣ ਤੁਹਾਡੇ ਕੋਲੇ ਸੀ, ਤੁਹਾਡੇ ਕੋਲੇ ਸੀ ਫੜਿਆ ਸੀ, ਉਸਨੇ ਮੂੰਹ ਲੁਕੋਇਆ ਹੋਇਆ ਸੀ, ਲੁਕੋਇਆ ਸੀ ਨਾ।
ਜੀ ਜੀ ਜੀ।
ਅਸੀਂ ਤੁਹਾਨੂੰ ਮਿੰਨਤ ਕਰ ਰਹੇ ਵੀ ਤੁਸੀਂ ਇਹਦਾ ਮੂੰਹ ਖੁਲਵਾ ਦਿਓ, ਉਤੋਂ ਫੋਟੋ ਇਹਦੀ ਲੁਆਓ, ਇਹਦਾ ਨਾਂ ਪੁੱਛੋ ਕੀ ਹੈ। ਤੁਸੀਂ ਉਹਨੂੰ ਉਸ ਤੋਂ ਇਹ ਵੀ ਨਹੀਂ ਪੁੱਛ ਵੇਖੋ
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮਾਸਟਰ ਜੀ, ਆਹ ਸਾਰੇ ਸਤਿਕਾਰਯੋਗ ਖੜੇ ਨੇ, ਤੁਸੀਂ ਤਾਂ ਫਿਰ ਵੀ ਬੱਚਿਆਂ ਨੂੰ ਪੜ੍ਹਾਇਆ ਸਾਡੇ, ਕਿਉਂਕਿ ਜਿਹੜਾ ਮਾਸਟਰ ਹੁੰਦਾ ਇਹ ਹਮੇਸ਼ਾ ਹੀ ਗੁਰੂ ਹੁੰਦਾ ਹੈ, ਚਾਹੇ ਮੇਰਾ ਹੈ, ਚਾਹੇ ਕਿਸੇ ਨੂੰ ਪੜ੍ਹਾਇਆ।
ਮੈਂ ਮੈਂ ਨਾ ਜੀ, ਅਸੀਂ ਉਹ ਗੱਲ ਨੂੰ ਮੰਨਦੇ ਹਾਂ, ਅਸੀਂ ਵੀ ਰਿਸਪੈਕਟ ਕਰਦੇ ਹਾਂ ਸਾਰਾ ਕੁਝ।
ਅੱਛਾ ਮੈਂ ਅੱਛਾ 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 ਮੈਂ ਤਾਂ ਜਿਹੜੀ ਗੱਲ ਤੇ ਕਰ ਮੂੰਹ ਜੇ ਤਾਂ ਮੂੰਹ ਲੁਕੋਇਆ, ਤੁਸੀਂ ਕਹਿੰਦੇ ਹੋ ਮੂੰਹ ਲੁਕੋਇਆ, ਮੂੰਹ ਲੁਕੋਇਆ ਨਹੀਂ ਸੀ। ਦੇਖੋ ਉਹ ਇੱਕ ਅਫਸਰ ਹੈ, ਠੀਕ ਹੈ ਜੀ। ਉਹ ਕੀ ਹੈ ਮੇਰੇ ਦੇਖ ਇੱਕ ਮਿੰਟ
ਅਫਸਰ ਮੂੰਹ ਕਿਉਂ
ਇੱਕ ਮਿੰਟ,
ਇੱਕ ਇੱਕ ਮਿੰਟ,
ਅਫਸਰ ਮੂੰਹ ਲੁਕਾਉਂਦੇ ਹੁੰਦੇ ਜੀ?
ਨਹੀਂ ਤੁਸੀਂ ਵੇਖੋ ਸਾਡੇ ਏਰੀਏ ਦੇ ਮਾਨਯੋਗ ਹੈ ਨਾ ਤੁਸੀਂ ਐਸਐਚਓ, ਤੁਸੀਂ ਨਹੀਂ ਮੂੰਹ ਲੁਕੋਇਆ, ਹਰਜਿੰਦਰ ਸਿੰਘ ਨੇ ਮੂੰਹ ਲੁਕੋਇਆ, ਇਹਨਾਂ ਨੇ ਨਹੀਂ ਮੂੰਹ ਲੁਕੋਇਆ, ਮੈਂ
ਮੇਰੀ ਗੱਲ ਤਾਂ ਸੁਣ ਲਓ ਜੀ, ਇੱਕ ਮਿੰਟ। ਅੱਡ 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 ਕਈ
ਸਰ ਚਲੋ ਇੱਕੋ ਗੱਲ ਦਾ
ਨਹੀਂ ਲੁਕੋਇਆ।
ਕਈ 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 ਥਾਂ ਤੇ ਡਿਊਟੀਆਂ ਇਹੋ ਜਿਹੀਆਂ ਹੁੰਦੀਆਂ, ਉੱਥੇ ਮੈਂ ਵੀ ਨਹੀਂ ਪਤਾ ਲੱਗੂਗਾ ਵੀ ਤੁਹਾਨੂੰ
ਜਵਾਬ ਦੇ ਦਿਓ।
ਬਸ ਫਿਰ ਇਹੀ ਤਾਂ ਕਾਰਨ ਹੈ,
ਐਸਐਚਓ
ਮੈਂ ਆ ਜੀ ਹੈ
ਇਹੀ ਤਾਂ ਕਾਰਨ।
ਸਾਹਿਬ, ਐਸਐਚਓ ਸਾਹਿਬ ਇੱਕੋ ਗੱਲ ਦਾ ਜਵਾਬ ਦੇ ਦਿਓ
ਇਹੀ ਦੱਸ ਦਿਓ।
ਫਿਰ ਉਹ ਭੱਜਿਆ ਕਿਉਂ?
ਤੁਸੀਂ ਸਿੰਗਲ। ਨਹੀਂ ਨਹੀਂ ਤੁਸੀਂ ਸਿੰਗਲ ਗੱਲ ਦਾ ਜਵਾਬ ਦੇ ਦਿਓ, ਇੱਕੋ ਗੱਲ ਦਾ। ਯਾਰ ਔਨ ਕੈਮਰਾ Lok Awaz Tv ਲੱਗਿਆ ਹੋਇਆ, ਮੈਂ ਇੱਥੇ ਮਿੱਟੀ ਲਾ ਕੇ ਨੰਬਰ ਪਲੇਟ ਤੇ ਘੁੰਮਾਂ, ਤੁਸੀਂ ਮੇਰੇ ਤੇ ਕੀ ਕਾਰਵਾਈ ਕਰੋਗੇ?
ਜੀ। ਜੀ। ਮਿੱਟੀ ਜੇ ਲੱਗੀ ਹੋਊਗੀ, ਜੇ ਨਾ ਮਿੱਟੀ ਲੱਗਣ ਦੇ ਦੋ ਕਾਰਨ ਹੈ ਜੀ।
ਕੀ ਕੀ ਕਾਰਵਾਈ ਕਰੋਗੇ? ਨਹੀਂ ਮੰਨ ਲਓ ਜੇ ਮੈਂ ਨਹੀਂ, ਜੇ ਤੁਸੀਂ ਮੇਰੀ ਗੱਲ
ਮੈਂ ਇੱਕ ਮਿੰਟ, ਮੇਰੀ
ਅਸੀਂ ਆਪ ਹੀ ਲਾਈ ਹੋਈ ਤਾਂ
ਦਾ ਜਵਾਬ ਦਿਓ,
ਉਹਦਾ ਤਾਂ ਨੰਬਰ
ਫਿਰ
ਆਪ ਲਾਈ ਹੋਵੇ ਤੁਸੀਂ, ਨੰਬਰ
ਨੰਬਰ ਦਿਸਣਾ ਚਾਹੀਦਾ ਹੈ।
ਜੇ ਅਸੀਂ ਨੰਬਰ ਹੀ ਲੁਕੋਇਆ ਹੋਇਆ ਫਿਰ।
ਤਾਂ ਦਿਸ ਨਹੀਂ ਰਿਹਾ ਜੀ ਉਹਦਾ।
ਦਿਸਦਾ।
ਨਹੀਂ
ਨਹੀਂ ਦਿਸ ਰਿਹਾ ਜੀ।
ਉਹ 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 ਅਸੀਂ ਮਾਰਿਆ ਜਿਹੜਾ
ਅੱਜ ਕੱਲ ਕੀ ਹੈ ਜੀ, ਨੰਬਰ ਕਾਰ ਦੇਖੋ, ਕਈ ਵਾਰੀ ਆਪਾਂ ਜਸਟੀਫਾਈ ਜਸਟੀ
ਨਹੀਂ ਤੁਸੀਂ ਜਸਟੀਫਾਈ ਨਾ ਕਰੋ ਸਰ ਉਹਨਾਂ ਦੀ ਗੱਲ ਨੂੰ।
ਨਹੀਂ ਸਰ, ਜੇ ਪੂਰਾ ਨੰਬਰ ਨਾ ਦਿਸੂਗਾ ਉਹ ਨੰਬਰ ਦੀ ਤਵੱਜੋ ਨਹੀਂ ਦਿੱਤੀ ਜਾਣੀ ਵੀ ਚੰਡੀਗੜ੍ਹ ਨੰਬਰ ਆ, ਹਰਿਆਣਾ ਨੰਬਰ ਆ, ਪੰਜਾਬ ਨੰਬਰ ਆ, ਰਾਜਸਥਾਨ ਨੰਬਰ
ਨਹੀਂ ਪਲੀਜ਼ ਸਰ, ਤੁਸੀਂ
ਅਗਲਾ ਤਾਂ ਦਿਸ ਹੀ ਨਹੀਂ ਰਿਹਾ
ਆ ਜਾਂ ਯੂਪੀ
ਤੁਸੀਂ ਕਾਰਵਾਈ ਕਰੋਗੇ
ਅਗਲੇ ਪਾਸੇ।
ਨੰਬਰ।
ਸਰ?
ਉਹਦੇ ਵਿੱਚ ਦੋ ਤਰ੍ਹਾਂ ਦੇ ਕਾਰਨ ਹੁੰਦਾ ਜੀ। ਇੱਕ ਤਾਂ ਜੇ ਬੰਦੇ ਦੀ ਕੌਨਸੀਕੁਐਂਸ ਨੀਤ ਮੇਰੀ ਮਾੜੀ ਹੈ ਤਾਂ ਮੈਂ ਉਹਦੇ ਤੇ ਮਿੱਟੀ ਲਾਉਂਗਾ। ਇੱਕ ਹੁੰਦੀ ਹੈ ਜੇ ਲਾਇਆ ਨਹੀਂ ਜੀ, ਇਹ ਕਈ ਵਾਰੀ ਆਪਾਂ ਟੱਪਦੇ ਹਾਂ, ਕਾਰ ਨੇ ਕਿਹੜਾ ਵੀ ਕਦੋਂ
ਇਹਦਾ ਮਤਲਬ ਉਹਦੀ ਨੀਤ ਮਾੜੀ ਹੈ ਜੀ ਫਿਰ।
ਛਿੱਟੇ
ਰੋਡ
ਨਹੀਂ ਸਰ, ਨਹੀਂ ਨਹੀਂ ਜੀ, ਗਲਤ ਗੱਲ ਆ ਜੀ।
ਪਏ
ਐਸਐਚਓ ਸਾਹਿਬ
ਮਿੱਟੀ ਲੱਗ ਜਾਂਦੀ ਹੈ,
ਨਹੀਂ ਨਹੀਂ ਐਸਐਚਓ
ਇਹ ਨਹੀਂ, ਇਹ ਤਾਂ ਹੱਥਾਂ ਨਾਲ ਮਲੀ ਹੋਈ ਮਿੱਟੀ ਹੈ, ਗਿੱਲੀ ਮਿੱਟੀ ਮਲੀ।
ਗਿੱਲੀ ਮਿੱਟੀ ਲਾਈ ਆ ਸਰ।
ਕੱਲੀ ਨੰਬਰ ਪਲੇਟ ਤੇ ਪੈਣੀ ਸੀ ਮਿੱਟੀ ਬਾਈ ਪਾਸੇ ਦੀ ਗੱਡੀ ਤੇ।
ਜੀ ਉਹ ਆਪਦਾ ਕੰਮ
ਇੱਧਰ ਆਈ।
ਸਰ, ਮਲੀ ਹੋਈ ਆ ਮਿੱਟੀ।
ਕਰਕੇ ਜਾਣਾ ਸੀ ਜੀ।
ਆਹ ਦੇਖੋ, ਇੱਕ ਮਿੰਟ।
ਮਿੱਟੀ ਮਲੀ ਹੋਈ ਆਹ
ਆਹ ਦੇਖੋ, ਆਹ ਤੁਹਾਡੇ ਮਹਿਕਮੇ ਚੋਂ ਰਿਟਾਇਰ ਹੋਇਆ ਬੰਦਾ।
ਕੱਲੀ ਮਿੱਟੀ ਜਿਹੜੀ ਪਲੇਟ ਤੇ ਥੋੜੋ ਲੱਗਣੀ ਸੀ, ਜੇ ਗੱਡੀ ਤੇ ਸਾਰੀ ਤੇ ਮਿੱਟੀ ਪੈ ਜਾਂਦੀ ਮੰਨਦੇ।
ਇਹਨੂੰ ਪੁੱਛ ਲਓ।
ਜੀ, ਥੱਲੇ
ਪੋਚਾ ਲੱਗਿਆ ਹੋਇਆ।
ਲਾਈ ਹੋਈ ਆ।
ਇੰਨੀ ਉੱਤੋਂ ਤਾਂ ਮਿੱਟੀ ਆਪਣੇ ਘਰ ਲੰਘ ਹੀ ਨਹੀਂ ਸਕਦੀ ਜੀ।
ਸਰ ਜੀ, ਆ ਕੇ ਦੇਖੋ ਪੋਚਾ ਸਾਹਮਣੇ, ਮੀਡੀਆ ਵਾਲੇ ਚਲੋ ਸਾਹਮਣੇ, ਉਹ ਪੋਚਾ
ਲੱਗਣੀ ਵੀ ਥੱਲੇ ਲੱਗਣੀ, ਥੱਲੇ ਦੀ ਲੱਗੂ, ਉੱਤੇ ਥੋੜਾ ਲੱਗਣੀ।
ਮਿੱਟੀ ਥੱਲੇ ਲਾਈ।
ਕਾਰਵਾਈ ਕਰੋਗੇ ਸਰ, ਚਲਾਨ ਕਰੋਗੇ ਗੱਡੀ ਦਾ?
ਜਦੋਂ ਦੇਖ ਲੜਦੇ ਉਹ ਗੱਲ ਹੈ ਵੀ ਤੁਸੀਂ ਤੁਹਾਨੂੰ ਡਾਊਟ ਹੋ ਗਿਆ ਤਾਂ ਤੁਹਾਨੂੰ ਲੱਗਣ ਲੱਗ ਲੱਗਣ ਲੱਗ ਗਈ, ਪਰ ਲਾਈ ਨਹੀਂ ਹੋਈ ਤੁਹਾਨੂੰ ਜਦੋਂ।
ਲੱਗਣਾ ਹੀ ਸੀਗਾ ਜੀ। ਨਹੀਂ, ਲਾਈ ਹੋਈ ਹੈ ਸਰ। ਨਹੀਂ ਨਹੀਂ, ਲਾਈ ਹੋਈ ਹੈ।
ਚਲਾਨ ਕਰ ਦਿਓ, ਨੰਬਰ ਲੈ ਕੇ ਬਾਕੀ।
ਯਾਰ, ਨਿਸ਼ਾਨਾਂ ਦੇ ਹਿਸਾਬ ਨਾਲ ਵੇਖ ਲਓ।
ਨਹੀਂ ਨਹੀਂ,
ਨਿਸ਼ਾਨਾਂ ਦੇ ਹਿਸਾਬ ਦੇ ਨਾਲ ਉਹ ਉਂਗਲਾਂ ਨਾਲ ਮਿੱਟੀ ਲੱਗੀ ਹੋਈ ਹੈ, ਹੱਥ ਨਾਲ।
ਜੀ, ਆਪਣਾ ਕੰਮ ਨਿਬੇੜ ਕੇ ਗਏ ਨੇ ਉਹ, ਤੁਹਾਨੂੰ ਕੋਈ ਨਹੀਂ ਜਿਹੜਾ ਤੁਹਾਡੇ ਤੇ ਕੋਈ ਇਹਨਾਂ ਦੇ ਸਾਹਮਣੇ ਤੇ ਐਕਸ਼ਨ ਹੁੰਦਾ।
ਨਹੀਂ ਜੀ। ਐਸਐਚਓ ਸਾਹਿਬ, ਐਸਐਚਓ ਸਾਹਿਬ, ਇੱਕ ਮਿੰਟ ਪਲੀਜ਼ ਦੇਖੋ, ਜਿਹੜਾ ਇੱਕ ਮਿੰਟ ਵੀ ਉਹ ਮਤਲਬ ਯਾਨੀ ਕਿ ਆਪਾਂ ਬਾਰਵੀਂ ਦੀ ਨਿਕਲਦੇ ਹਾਂ ਜਦੋਂ ਆਪਾਂ ਨੂੰ ਕੋਈ ਡਰ ਨਹੀਂ, ਕੰਮ ਨਿਬੇੜ ਲਿਆ, ਬਾਰਵੀਂ ਦੀ ਜਾਣਾ ਆਪਾਂ ਕਦੇ ਪਿੱਛੇ
ਕੰਮ ਮੇਰੀ ਗੱਲ ਆਪਣਾ ਕੰਮ ਤਾਂ ਕਰਕੇ ਜਾਣਾ ਹੀ ਹੈ। ਹਾਂਜੀ। ਬਾਹਰ
ਨਹੀਂ, ਇੱਧਰ ਸਰ, ਇੱਧਰ ਆਇਆ ਜੀ, ਬੈਕ ਡੋਰ ਰਹੀ ਹੈ।
ਨਹੀਂ, ਇੱਧਰ ਦੀ ਆ।
ਇੱਧਰ ਦੀ ਆਇਆ ਜੀ, ਤਾਂ ਆਇਆ।
ਬੈਕ ਡੋਰ ਆਏ, ਗੱਡੀ ਉੱਥੇ ਠੱਲੀ ਆ ਕੇ।
ਉਹ ਗੱਡੀ ਇੱਕ ਪਾਸੇ
ਆਇਆ ਹੀ ਨਹੀਂ।
ਸੱਤ ਸੌ ਬਾਰਾਂ।
ਆਇਆ ਜੀ,
ਅਸੀਂ ਅਸੀਂ ਉਹ ਗੱਡੀ ਅੱਗੇ ਆਏ ਹਾਂ।
ਇਹਨਾਂ ਨੇ ਕਾਹਦਾ ਠੱਲੀਆਂ ਜੀ ਉੱਥੇ, ਇੱਕ ਗੱਡੀ ਉੱਥੇ ਠੱਲ ਲਈ, ਇੱਕ ਆ ਮੋੜ ਤੇ ਖੜੀ ਹੈ ਤੁਹਾਡੇ ਸਾਹਮਣੇ ਖੜੀ। ਅਸੀਂ
ਓਏ, ਇਹ ਗੱਡੀ ਉਹਨਾਂ ਦੀ ਕਦੋਂ ਤੁਹਾਡੇ ਉੱਥੇ ਜਿਹੜੀ ਘਰੇ ਗਈ, ਉਹਨਾਂ ਨੂੰ ਪੁੱਛ ਲਓ ਗੱਡੀਆਂ ਕਿਹੜੀਆਂ
ਨਾ ਜੀ, ਖੜੀ ਸੀ।
ਇਹੋ
ਹੀ ਆ ਜੀ। ਨਹੀਂ, ਉਹਨੇ ਗਈ ਨਹੀਂ ਪਿੰਡੇ।
ਹੁਣ ਆਪਾਂ ਮੇਰੀ ਗੱਲ
ਕੇਰਾਂ ਗੱਡੀਆਂ ਥਾਣੇ ਅਸੀਂ ਆਪਦੀ ਮੀਟਿੰਗ ਕਰ ਲਈਏ,
ਗੱਡੀਆਂ ਥਾਣੇ ਜਾਓ।
ਫਿਰ ਆਪਾਂ ਗੱਲ।
ਹਾਂ, ਚਲੋ ਟੈ ਕਰ ਲਓ ਪ੍ਰਧਾਨ।
ਅਸੀਂ ਥਾਣੇ ਆਉਣੇ ਆ ਜੀ। ਸਾਡਾ ਇਹ ਆ ਕਿ ਇਦੋਂ ਬਾਅਦ ਸਾਡੇ ਬਿਨਾਂ ਦੱਸੇ ਸਰ ਕਿਸੇ ਸਾਡੇ ਬੰਦੇ ਨੂੰ ਪਰੇਸ਼ਾਨ ਨਾ ਕਰਿਆ ਜਾਵੇ, ਕਿਉਂਕਿ ਇਹ ਬੰਦੇ
ਜਿੰਨਾ ਚਿਰ ਮੈਂ ਬੈਠਾ ਤੇਰੀ ਪਰੇਸ਼ਾਨੀ ਤੇਰੇ ਮੈਂ ਤੇਰੇ ਨਾਲ ਸਹਿਮਤ ਹਾਂ, ਤੂੰ ਜੇ ਤੇਰੀ ਪਰੇਸ਼ਾਨੀ ਤੁਰ ਗਿਆ ਤਰਸੇਮ ਵੀ ਆ ਆ ਬਾਈ ਤਾਂ ਗਿੱਦੜਬਾਹਾ ਤੋਂ ਬਹੁਤ ਮੇਰੇ ਨਾਲ, ਮੈਂ ਇਹਨਾਂ ਨੂੰ ਅਹ, ਵਾਚਨਾ ਸੁਣਦਾ ਰਹਿਣਾ।
ਮੈਂ ਸਰ ਮੈਂ ਵੀ ਤੁਹਾਨੂੰ ਮਿਲਦਾ ਰਿਹਾ ਜੀ।
ਠੀਕ ਹੈ, ਕੋਈ ਗੱਲ ਨਹੀਂ। ਬਿਲਕੁਲ,
ਮੈਂ ਨੌਜਵਾਨ ਭਾਰਤ ਸਭਾ ਦਾ ਜਨਰਲ ਸੈਕਟਰੀ ਹਾਂ, ਮੇਰਾ ਨਾਮ ਮੰਗਾ ਆਜ਼ਾਦ ਹੈ ਜੀ।
ਬਿਲਕੁਲ, ਤੁਹਾਨੂੰ ਜਿੱਥੇ ਤੁਹਾਡਾ ਹੱਕ ਹੈ ਜੀ, ਜਿੱਥੇ ਤੁਸੀਂ ਵਿਚਰਨਾ, ਜਿੱਥੇ ਤੁਹਾਨੂੰ ਤੁਹਾਨੂੰ ਉੱਥੇ ਪੂਰਾ ਮਾਨ ਸਤਿਕਾਰ ਦਿੱਤਾ ਜਾਂਦਾ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਅਸੀਂ ਤਾਂ
ਔਰ ਦਿੱਤਾ ਜਾਂਦਾ ਹੈ ਔਰ ਦਿੱਤਾ ਜਾਵੇਗਾ, ਦਿੱਤਾ ਜਾਂਦਾ ਰਹੇਗਾ।
ਬਹੁਤ ਧੰਨਵਾਦ।
ਇਹ ਗੱਲ ਨਹੀਂ ਤੁਸੀਂ ਕਹਿ ਸਕਦੇ ਵੀ ਤੁਹਾਡਾ ਜਿੱਥੇ ਤੁਹਾਡਾ ਸਥਾਨ ਹੈ ਉਸ ਤੋਂ ਤੁਹਾਨੂੰ ਵੱਧ ਮਾਨ ਸਤਿਕਾਰ ਦਿਆਂਗੇ ਅਸੀਂ, ਉਸ ਤੋਂ ਘੱਟ ਨਹੀਂ ਦਿੰਦੇ।
ਇਹਨਾਂ ਨੂੰ ਸਰ ਪਲੀਜ਼ ਸਾਡੀ ਸਾਡਾ ਸੁਨੇਹਾ ਲਾ ਦਿਓ ਜੀ। ਸਾਡਾ ਮਾਨ ਸਤਿਕਾਰ ਇੰਨੀ ਗੱਲ 'ਚ ਹੀ ਹੈ ਕਿ ਸਾਡੇ ਸੰਘਰਸ਼ੀ ਲੋਕਾਂ ਨੂੰ ਜੇ ਪਰੇਸ਼ਾਨ ਕਰਨਗੇ, ਅਸੀਂ ਸਰ ਜੇ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਆ, ਸਾਡੇ ਫੰਡਾਮੈਂਟਲ ਰਾਈਟ ਵੀ ਹੈਗੇ ਆ, ਸਾਡੇ ਡੈਮੋਕ੍ਰੈਟਿਕ ਰਾਈਟ ਵੀ ਹੈਗੇ ਆ, ਇਹ ਮਨੁੱਖੀ ਅਧਿਕਾਰਾਂ ਦੀ ਸਰ ਉਲੰਘਣਾ।
ਫੰਡਾਮੈਂਟਲ ਰਾਈਟ ਆਪਣੇ ਸਾਰੇ।
ਮੈਂ ਉਹੀ ਕਹਿਣਾ ਜੀ, ਫਿਰ ਜੇ ਇਹ ਤੋਂ ਬਾਅਦ ਰੇਡ ਹੋਊਗੀ ਸਰ, ਅਸੀਂ ਘਰਾਵਾਂ ਘਰਾਓ ਕਰਾਂਗੇ, ਅਸੀਂ ਕਰ ਸਕਦੇ ਹਾਂ, ਅਸੀਂ ਘਰਾਓ ਇਹਨਾਂ ਦਾ ਕਰਾਂਗੇ।
ਫਿਰ ਲੰਮਾ ਨਾ ਕਰ ਗਏ ਆਪਾਂ।
ਤੁਸੀਂ ਲੰਮਾ ਨਾ ਕਰੋ।
ਚਲੋ ਜੀ, ਚਲੋ ਉੱਥੇ।
ਮੇਰੇ ਕੋਲ ਮੇਰੇ ਕੋਲ ਆ ਜਾਇਓ ਉੱਥੇ।
ਉਹ ਗੱਡੀ
ਗੱਡੀ ਸਾਹਿਬ ਇੱਕ ਵਾਰੀ ਲੈ ਲੈ ਜਾਂਦੇ ਲੈ ਜਾਂਦੇ।
ਮੰਗਾ ਲਓ ਜੀ।
ਚਾਬੀ ਆ ਗਈ, ਲੈ ਕੇ ਲੈ ਆ ਥਾਣੇ ਲਿਆ।
ਛੇੜਛਾੜੀ ਨਾ ਹੋ ਜਾਵੇ।
ਥਾਣੇ ਲਿਆਓ।
ਕਰ ਜੇ ਕੋਈ ਚੀਜ਼ ਰੱਖ
ਆਪਣੇ ਆਪਣੇ ਥਾਣੇ ਲਿਆਓ।
ਹਾਂ ਹਾਂ, ਕਹਿ ਦਿੰਦੇ ਜੀ। ਗੱਡੀ ਲੈ ਆ, ਛੋਟੇ ਥਾਣੇ ਲੈ ਜਾ ਯਾਰ।
ਐ ਕਰੋ, ਇੱਧਰਲੇ ਪਾਸੇ ਰੋਕ ਲਓ, ਇੱਧਰ ਨਾ ਗੱਡੀ ਲੈ ਜਾਓ, ਉਧਰੋਂ ਉਧਰਲੇ ਪਾਸੇ ਉਹ ਤੋਂ ਪਰਾਂ ਨਾ।
ਕਈ ਵਾਰੀ ਕਾਲ।
ਬਾਈ।